ਜਿਹੜੇ ਗ੍ਰੰਥ ਆ ਨਾ ਸੂਰਜ ਪ੍ਰਕਾਸ਼, ਮੈਂ ਉਹਦੇ ਤੇ ਸ਼ੁਰੂ ਤੋਂ ਲੈ ਕੇ ਸਟੱਡੀ ਸ਼ੁਰੂ ਕੀਤੀ ਆ। ਇਹੋ ਇਹੋ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਵੀ ਆਪਾਂ ਸ਼ਰਮਸਾਰ ਹੋ ਜਾਂਦੇ ਆ ਵੀ ਇਹ ਗੁਰੂ ਨਾਨਕ ਪਾਤਸ਼ਾਹ ਬਾਰੇ ਲਿਖ ਰਿਹਾ। ਭਾਈ ਮਰਦਾਨੇ ਨੂੰ ਤਾਂ ਇਦਾਂ ਉਹਨਾਂ ਨੇ ਵਰਤਿਆ ਹੋਇਆ ਨਾ ਵੀ ਜਿਵੇਂ ਉਹੀ ਇੱਕ ਬੰਦਾ ਜਿਹਾ ਤੁਰਿਆ ਫਿਰਦਾ, ਉਹਦਾ ਜਦੋਂ ਮਰਜ਼ੀ ਤਵਾ ਲਾ ਦਿਓ ਜਿੱਥੇ ਮਰਜ਼ੀ। ਹਾਲੇ ਮੈਂ ਪਹਿਲਾਂ ਹੀ ਪੜ੍ਹਿਆ, ਤੇ ਜਦੋਂ ਗਾਂਹ ਦੀ ਗਾਂਹ ਜਾਵਾਂਗੇ, ਗੁਰੂ ਨਾਨਕ ਪਾਤਸ਼ਾਹ ਨੂੰ ਉਹਨੇ ਅਮਲੀ ਸ਼ੋ ਸ਼ੋਅ ਕਰਤਾ ਵੀ ਉਹ ਭੰਗ ਲੈਂਦੇ ਆ ਬਾਬਰ ਤੋਂ ਸੱਤ ਮੁੱਠੀਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ, ਸਾਰੇ ਗੁਰੂ ਸਾਹਿਬ ਦੇ ਨਾਲ ਨਸ਼ਾ ਜੋੜਿਆ ਹੋਇਆ ਸੰਤੋਖ ਸਿੰਘ ਨੇ ਵੀ ਸਾਰੇ ਗੁਰੂ ਸਾਹਿਬਾਨ ਨਸ਼ਾ ਕਰਦੇ ਸੀਗੇ। ਇਹ ਗੱਲ ਤੇ ਸਾਡੇ ਵਾਲੇ ਗੁਰਦੁਆਰਿਆਂ 'ਚ ਉਹਦਾ ਪ੍ਰਕਾਸ਼ ਕਰਕੇ ਤੇ ਉਹ ਸੁਣਾਈ ਜਾ ਰਹੇ ਆ, ਉਹਦੀ ਕਥਾ ਕਰੀ ਜਾ ਰਹੇ ਆ ਸੂਰਜ ਪ੍ਰਕਾਸ਼ ਦੀ। ਤੇ ਜਦੋਂ ਇਦਾਂ ਦੀ ਗੱਲ ਕਰੋ, ਕਹਿੰਦੇ ਜੀ ਉਹਦੇ 'ਚ ਰਲਾ ਪੈ ਗਿਆ। ਉਹ ਭਾਈ ਮੈਂ ਇੱਕ ਵੱਡਿਓਂ ਪੜ੍ਹਨਾ ਸ਼ੁਰੂ ਕੀਤਾ, ਉਹ 'ਚ ਕੱਖ ਵੀ ਠੀਕ ਨਹੀਂ ਹੈਗਾ। ਤੁਸੀਂ ਨਾਂ ਲੈ ਸਕਦੇ ਹੋ ਉਹਦੇ ਵਿੱਚੋਂ ਵੀ ਆਹ ਨਾਂ ਲਿਖਿਆ, ਉਹ ਵੀ ਪਤਾ ਨਹੀਂ ਹੁਣ ਜੇ ਬਾਕੀ ਕੁਝ ਗਲਤ ਆ ਵੀ ਨਾਮ ਵੀ ਸਹੀ ਲਿਖਿਆ ਕਿ ਐਵੇਂ ਲਿਖਤੇ ਆਪਣੇ ਕੋਲੋਂ ਹੀ। ਇਹੋ ਇਹੋ ਜਿਹੀਆਂ ਅਸ਼ਲੀਲ ਕਹਾਣੀਆਂ ਲਿਖੀਆਂ ਹੋਈਆਂ ਆ ਵੀ ਬੰਦਾ ਸ਼ਰਮਸਾਰ ਹੋ ਜਾਂਦਾ। ਬੇਬੇ ਨਾਨਕੀ ਵਾਸਤੇ ਇਦਾਂ ਦੇ ਸ਼ਬਦ ਯੂਜ਼ ਕੀਤੇ ਹੋਏ, ਬਾਕੀ ਮਾਤਾਵਾਂ ਵਾਸਤੇ ਇਦਾਂ ਦੇ ਘਟੀਆ ਸ਼ਬਦ ਯੂਜ਼ ਕੀਤੇ ਹੋਏ ਆ। ਤੇ ਇਹ ਕਹਿੰਦੇ ਜੀ ਉਹ ਤਾਂ ਬਹੁਤ ਤਗੜਾ ਕਵੀ ਸੀਗਾ ਜੀ ਸੰਤੋਖ ਸਿੰਘ। ਫਿੱਟੇ ਮੂੰਹ ਇਹੋ ਜਿਹੇ ਕਵੀ ਦੇ, ਜਿਹੜਾ ਸਾਡੇ ਗੁਰੂਆਂ ਦੀ ਬੇਇੱਜ਼ਤੀ ਕਰੀ ਜਾ ਰਿਹਾ ਆਪਣੇ ਕਿਤਾਬ ਦੇ ਵਿੱਚ। ਤੇ ਅਸੀਂ ਉਹ ਦਸ ਗਿਆਰਾਂ ਕਿਤਾਬਾਂ ਚੁੱਕੀ ਫਿਰਦੇ ਹਾਂ ਵੀ ਇਹ ਸਾਡਾ ਇਤਿਹਾਸ ਆ ਜੀ, ਆਹ ਸਾਡਾ ਇਤਿਹਾਸ ਆ, ਗੁਰਬਿਲਾਸ ਸਾਡਾ ਇਤਿਹਾਸ ਆ। ਉਹ ਸਾਰਾ ਪਹਿਲਾਂ ਵੀ ਅਸੀਂ ਕਰ ਚੁੱਕੇ, ਪਰ ਉਹ ਇਕੱਲੇ ਇੱਕ ਸਿਰੇ ਤੋਂ ਲੈ ਕੇ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ। ਸੋ ਮੈਂ ਇਹ ਰਾਮ ਤੀਰਥ ਦੰਡੀ ਦੀ ਗੱਲ ਤਾਂ ਕੀਤੀ ਆ ਵੀ ਜਿਹੜੇ ਕਹਿੰਦੇ ਆ ਨਾ ਵੀ ਤੁਸੀਂ ਹਿੰਦੂਆਂ ਚੋਂ ਨਿਕਲੇ ਆ, ਹਿੰਦੂਆਂ ਚੋਂ ਤਾਂ ਰਾਮ ਤੀਰਥ ਦੰਡੀ ਵੀ ਨਿਕਲੇ ਸੀ। ਵੀ ਕਿਉਂ ਨਿਕਲੇ ਸੀ? ਆਹ ਪਖੰਡਵਾਦ ਦੇਖ ਕੇ ਵੀ ਆਹ ਕੁਛ ਲਿਖਿਆ ਹੋਇਆ ਉੱਥੇ। ਤੇ ਅੱਜ ਜਿਹੜੇ ਸਾਡੇ ਸਿੱਖ ਆ, ਦਮਦਮੀ ਟਕਸਾਲ ਵਾਲੇ ਤੇ ਨਿਰਮਲੇ ਤੇ ਦੂਜੇ, ਇਹ ਉਹ ਸੰਤੋਖ ਸਿੰਘ ਨੂੰ ਪੂਜਣ ਡਏ ਆ ਵੀ ਇਹ ਜੋ ਕੁਛ ਲਿਖਿਆ ਸਹੀ ਆ, ਜੋ ਕੁਛ ਲਿਖਿਆ ਇਹ ਸਹੀ ਲਿਖਿਆ ਆ। ਉਹ ਭਾਈ ਕੁਛ ਤਾਂ ਸ਼ਰਮ ਕਰੋ, ਗੱਲ ਕਰਨ ਲੱਗਿਆ ਕੁਛ ਸੋਚ ਲਿਆ ਕਰੋ ਵੀ ਤੁਸੀਂ ਕਹਿ ਕੀ ਰਹੇ ਹੋ। ਜਾਂ ਤਾਂ ਤੁਸੀਂ ਪੜ੍ਹਿਆ ਨਹੀਂ, ਪਰ ਇਹ ਇਹ ਤਾਂ ਮੰਨ ਨਹੀਂ ਸਕਦੇ ਕਿਉਂਕਿ ਜਿਹੜਾ ਹਰਨਾਮ ਸਿੰਘ ਧੁੰਮਾ ਉਹ ਤਾਂ ਹਰ ਰੋਜ਼ ਕਥਾ ਉੱਚੋਂ ਕਰਦਾ, ਉਹਨੇ ਤਾਂ ਸਾਰਾ ਪੜ੍ਹਿਆ ਆ। ਉਹ ਜਦੋਂ ਫਿਰ ਆ ਜਾਂਦਾ ਸੂਰ ਖਾਏ ਸੋ ਖਾਲਸਾ, ਉਹਨੂੰ ਫਿਰ ਗੋਲਮੋਲ ਕਰਦੇ, ਰੰਗ ਉੱਡ ਜਾਂਦੇ ਆ ਫਿਰ ਚਿਹਰਿਆਂ ਤੋਂ ਵੀ ਹੁਣ ਇਹਦਾ ਅਰਥ ਕੀ ਕਰਨਾ ਆ। ਇੱਦਾਂ ਦਾ ਤਾਂ ਬਹੁਤ ਕੁਝ ਲਿਖਿਆ ਹੋਇਆ। ਇੱਕ ਵੀਰ ਦਾ ਸਵਾਲ ਸੀਗਾ, ਉਹਦਾ ਜਵਾਬ ਦੇ ਕੇ ਫਿਰ ਤੁਹਾਡੇ ਵੱਲ ਆਉਣਾ। ਹਿੰਦੂ ਵੀਰ ਆ, ਉਹ ਮੈਨੂੰ ਮੈਸੇਜ ਕਾਫੀ ਕਰਦਾ ਰਹਿੰਦਾ। ਉਹ ਮੈਨੂੰ ਕਹਿੰਦਾ ਵੀ ਗੁਰਬਾਣੀ ਵਿੱਚ ਕਿੱਥੇ ਸਿੱਖ ਦੀ ਕੋਈ ਡੈਫੀਨੇਸ਼ਨ ਦਿੱਤੀ ਆ? ਤੁਸੀਂ ਕਹਿੰਦਾ ਵੀ ਜੇ ਕਹਿੰਦੇ ਆ ਵੀ ਹਿੰਦੂ ਧਰਮ ਬਾਰੇ, ਹਿੰਦੂ ਬਾਰੇ ਜਾਂ ਸਨਾਤਨ ਬਾਰੇ ਵੇਦਾਂ 'ਚ ਨਹੀਂ ਲਿਖਿਆ, ਤੇ ਗੁਰੂ ਗ੍ਰੰਥ ਸਾਹਿਬ 'ਚ ਸਿੱਖ ਬਾਰੇ ਕੀ ਲਿਖਿਆ? ਉਹ ਭਾਈ ਗੁਰੂ ਗ੍ਰੰਥ ਸਾਹਿਬ ਤਾਂ ਸ਼ੁਰੂ ਹੀ ਸਿੱਖੀ ਤੋਂ ਹੁੰਦਾ। ਸਿੱਖ ਸ਼ਬਦ ਸਭ ਤੋਂ ਪਹਿਲਾਂ ਕਬੀਰ ਸਾਹਿਬ ਨੇ ਯੂਜ਼ ਕੀਤਾ।
ਜੋ ਸਿੱਖਾਂ ਮੈਂ ਚੂਕ, ਜੇ ਸਿੱਖਾਂ ਦੇ ਵਿੱਚ ਹੀ ਕਸੂਰ ਆ ਤੇ ਗੁਰੂ ਨੂੰ ਤੁਸੀਂ ਮਾੜਾ ਨਹੀਂ ਕਹਿ ਸਕਦੇ।
ਅੰਬੇ ਹੇਠ ਨੂੰ ਲੱਗੇ।
ਖਾਲਸਾ ਸ਼ਬਦ ਵੀ ਕਬੀਰ ਸਾਹਿਬ ਨੇ ਪਹਿਲਾਂ ਯੂਜ਼ ਕੀਤਾ। ਗੁਰੂ ਅਮਰਦਾਸ ਪਾਤਸ਼ਾਹ ਨੇ ਇਸ ਸ਼ਬਦ ਨੂੰ ਇੱਕ ਡੈਫੀਨੇਸ਼ਨ ਦਿੱਤੀ ਆ, ਸਿੱਖ ਸ਼ਬਦ ਨੂੰ। ਗੁਰੂ ਅਮਰਦਾਸ ਪਾਤਸ਼ਾਹ ਨੇ ਪੂਰਾ ਖੋਲ੍ਹ ਦਿੱਤਾ, ਗੁਰੂ ਨਾਨਕ ਪਾਤਸ਼ਾਹ ਨੇ ਵੀ ਯੂਜ਼ ਕੀਤਾ। ਗੁਰੂ ਅਮਰਦਾਸ ਪਾਤਸ਼ਾਹ ਨੇ ਤਾਂ ਪੂਰੀ ਡੈਫੀਨੇਸ਼ਨ ਖੋਲ੍ਹਤੀ। ਵੀਹਵੀਂ ਪੌੜੀ ਪੜ੍ਹੋ ਆਨੰਦ ਸਾਹਿਬ ਦੀ, ਉਹ ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ, ਅੰਦਰੋਂ ਵੀ ਨਿਰਮਲ ਤੇ ਬਾਹਰੋਂ ਵੀ ਨਿਰਮਲ। ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਜਿਹੜੀ ਗੁਰੂ ਨੇ ਕਰਨੀ ਕਹੀ ਆ ਨਾ, ਉਹਨੂੰ ਕਮਾਉਣਾ, ਗੁਰੂ ਦੀ ਕਹੀ ਹੋਈ ਗੱਲ ਨੂੰ ਕਮਾਉਣਾ, ਮਤਲਬ ਉਹਦੇ ਉੱਤੇ ਜ਼ਿੰਦਗੀ ਜਿਉਣੀ ਉਹਦੇ ਮੁਤਾਬਕ। ਕੂੜ ਕੀ ਸੋਹੇ ਪਹੁੰਚੇ ਨਹੀਂ, ਝੂਠ ਉਹਦੇ ਤੱਕ ਪਹੁੰਚ ਹੀ ਨਹੀਂ ਸਕਦਾ, ਖਤਮ ਹੋ ਜਾਂਦਾ ਆ। ਮਨਸਾ ਸਾਚ ਸਮਾਣੀ, ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵੰਜਾਰੇ ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਤੇ ਅਗਲੀ ਪੌੜੀ ਪੜ੍ਹ ਲਓ, ਜੇ ਕੋ ਸਿੱਖ ਗੁਰ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੇ ਗੁਰ ਨਾਲੇ। ਜੀ ਦੇ ਨਾਲ ਗੁਰੂ ਨਾਲ ਰਵੇ, ਇਹ ਨਹੀਂ ਉੱਤੋਂ ਉੱਤੋਂ, ਜੀਉ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ, ਆਪ ਛੱਡ ਸਦਾ ਰਹੇ ਪਰਣੇ। ਆਹ ਗੱਲ ਨੂੰ ਪੱਲੇ ਬੰਨ੍ਹ ਲਓ, ਆਪਣਾ ਆਪ ਛੱਡ ਕੇ ਸਦਾ ਰਹੇ ਪਰਣੇ, ਗੁਰੂ ਤੋਂ ਬਿਨਾਂ ਹੋਰ ਕੋਈ ਨਾ ਦੇਖੇ, ਗੁਰ ਬਿਨ ਅਵਰ ਨਾ ਜਾਣੇ ਕੋਏ। ਸਾਡੇ ਤਾਂ ਕਈ ਗੁਰੂ ਚੱਕੀ ਫਿਰਦੇ ਆ, ਇੱਕ ਗੁਰੂ ਤੋਂ ਬਿਨਾਂ ਕਦੇ ਅਵਰ ਨਾ ਜਾਣੇ ਕੋਏ। ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਤੇ ਜੇ ਕੋਈ ਉਹ ਤੋਂ ਬੇਮੁਖ ਹੋਵੇ ਉਹ ਅਗਲੀ ਪੌੜੀ ਦੇ ਵਿੱਚ ਆ, ਜੇ ਕੋਈ ਗੁਰੂ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ ਪਾਵੇ। ਇਹ ਤੋਂ ਵੱਧ ਡੈਫੀਨੇਸ਼ਨ ਹੋਰ ਕੀ ਹੋਣੀ ਆ? ਇਹ ਸਾਰੀਆਂ ਪੌੜੀਆਂ ਪੜ੍ਹ ਲਓ ਆਨੰਦ ਸਾਹਿਬ ਦੀਆਂ। ਆਨੰਦ ਤੱਕ ਆਉਂਦਿਆਂ ਆਉਂਦਿਆਂ, ਆਨੰਦ ਦੀ ਅਵਸਥਾ ਆਉਂਦਿਆਂ ਆਉਂਦਿਆਂ ਤੁਹਾਨੂੰ ਸਿੱਖ ਦੀ ਡੈਫੀਨੇਸ਼ਨ ਪਤਾ ਲੱਗ ਜੂਗੀ, ਹੋਰ ਕੁਛ ਪੜ੍ਹਨ ਦੀ ਲੋੜ ਨਹੀਂ, ਇਕੱਲੇ ਆਨੰਦ ਸਾਹਿਬ ਨੂੰ ਪੜ੍ਹ ਲਓ। ਸੋ ਭਾਈ ਸਿੱਖ ਦੀ ਡੈਫੀਨੇਸ਼ਨ ਗੁਰੂ ਨਾਨਕ ਸਾਹਿਬ ਨੇ ਤੈਅ ਕਰਤੀ ਸੀ ਵੀ ਆਹ ਸਿੱਖ ਹੁੰਦਾ ਆ। ਧਰਮ ਦਾ ਕੋਈ ਲੈਣਾ ਦੇਣਾ ਨਹੀਂ ਸੀ ਉਹਦੇ ਨਾਲ। ਤੁਸੀਂ ਹਿੰਦੂ ਆ, ਤੁਸੀਂ ਮੁਸਲਮਾਨ ਆ, ਤੁਸੀਂ ਬੋਧੀ ਆ, ਤੁਸੀਂ ਜੈਨੀ ਆ, ਜੋ ਵੀ ਹੈਗੇ, ਜਿਹੜਾ ਇਸ ਧਰਮ 'ਚ ਆ ਗਿਆ ਉਹਦੀ ਉਲਟ ਜਾਤ ਕੁਲ ਦਊ ਵਿਸਾਰੀ, ਸੁਨ ਸਹਿਜ ਮੈਂ ਬੁਰਤ ਹਮਾਰੀ, ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛਾਡੇ ਦੋ। ਸ਼ੁਰੂਆਤ ਹੀ ਉੱਥੋਂ ਹੋਣੀ ਸੀ। ਉਹ ਜਿੱਦਣ ਕੁੱਲ ਤੇ ਜਾਤ ਛੱਡਤੀ ਤੇ ਉਹਨਾਂ ਦੀ ਸ਼ੁਰੂਆਤ ਹੀ ਉੱਥੋਂ ਹੁੰਦੀ ਆ ਜਿੱਦਣ ਕੁੱਲ ਤੇ ਜਾਤ ਫੜ ਲਈ। ਸੋ ਇਹ ਤਾਂ ਆਪੋਜੀਟ ਚੀਜ਼ਾਂ ਹੋ ਗਈਆਂ ਨਾ। ਇੱਧਰ ਸ਼ੁਰੂਆਤ ਕੁੱਲ ਤੇ ਜਾਤ ਛੱਡਣ ਤੋਂ ਆ, ਉੱਧਰ ਸ਼ੁਰੂਆਤ ਕੁੱਲ ਤੇ ਜਾਤ ਫੜਨ ਤੋਂ ਆ। ਜਿਹੜਾ ਕੁੱਲ ਤੇ ਜਾਤ ਨਹੀਂ ਫੜਦਾ ਉਹ ਹਿੰਦੂ ਬਣ ਹੀ ਨਹੀਂ ਸਕਦਾ।